ਹੈਲੋ ਦੋਸਤੋ, ਸਵਾਗਤ ਆ ਤੁਹਾਡਾ ਮੇਰੇ YouTube cooking channel Libra cooking ਦੇ ਵਿੱਚ। ਤੇ ਅੱਜ ਆਪਾਂ ਬਣਾਵਾਂਗੇ ਪਿੰਨੀਆਂ। ਤੇ ਇਹਦੇ ਵਿੱਚ ਆਪਾਂ ਕੋਈ ਵੀ ਜਿਹੜਾ ਇਹ ਖੋਆ ਵਗੈਰਾ ਐਡ ਨਹੀਂ ਕਰਨਾ ਹੈਗਾ। ਇਹਦੇ ਲਈ ਮੈਂ 4 ਬਾਊਲ ਆ ਜਿਹੜੇ ਵੱਡੇ, ਉਹ ਆਟੇ ਦੇ ਲਏ ਨੇ। ਆਟਾ ਥੋੜ੍ਹਾ ਜਿਹਾ ਮੋਟਾ ਵਾ, ਜਾਣੀ ਫਾਈਨ ਆਟਾ ਨਹੀਂ ਹੈਗਾ ਇਹ, ਥੋੜ੍ਹਾ ਜਿਹਾ ਮੋਟਾ ਉਹਦੇ ਨਾਲੋਂ। ਤਕਰੀਬਨ ਜਾਣੀ ਕਿ ਇਹ 1.5 ਕਿਲੋ ਆ ਜਿਹੜਾ ਇਹ ਆਟਾ ਲਿਆ ਵਾ। ਤੇ ਇਹਨੂੰ ਆਪਾਂ ਨੇ ਹੌਲੀ ਹੌਲੀ ਹਿਲਾ ਹਿਲਾ ਕੇ ਜਿਹੜਾ ਭੁੰਨ ਲੈਣਾ ਹੈ। ਚੰਗੀ ਤਰ੍ਹਾਂ ਨਾਲ ਆਪਾਂ ਨੇ ਇਹਨੂੰ ਆਟੇ ਨੂੰ ਜਿਹੜਾ ਭੁੰਨਣਾ ਵਾ। ਤੇ ਅੱਗ ਆ ਜਿਹੜੀ ਆਪਾਂ ਹੌਲੀ ਹੌਲੀ ਰੱਖਣੀ ਆ ਚੁੱਲ੍ਹੇ ਦੇ ਵਿੱਚ, ਬਾਹਲੀ ਜ਼ਿਆਦਾ ਤੇਜ਼ ਅੱਗ ਨਹੀਂ ਬਾਲਣੀ ਹੈਗੀ। ਧੀਮੀ ਧੀਮੀ ਜਿਹੀ ਅੱਗ ਦੇ ਉੱਤੇ ਜਿਹੜੇ ਆਪਾਂ ਇਹਨੂੰ ਰੋਸਟ ਕਰਾਂਗੇ ਆਟੇ ਨੂੰ ਚੰਗੀ ਤਰ੍ਹਾਂ ਨਾਲ ਆ ਜਿਹੜਾ ਆਪਾਂ ਭੁੰਨ ਲਾਂਗੇ। ਇੱਦਾਂ ਆਪਾਂ ਹਿਲਾਉਂਦੇ ਰਹਿਣਾ ਵਾ ਤਾਂ ਕਿ ਜਿਹੜਾ ਆਟਾ ਆਪਣਾ ਥੱਲੇ ਲੱਗ ਕੇ ਕਾਲਾ ਨਾ ਹੋ ਜਾਵੇ। ਚੰਗੀ ਤਰ੍ਹਾਂ ਨਾਲ ਆਪਾਂ ਜਿਹੜਾ ਇਹਨੂੰ ਭੁੰਨ ਲਾਂਗੇ। ਜਦੋਂ ਖੁਸ਼ਬੂ ਆ, ਦੇਖੋ ਹੁਣ ਖੁਸ਼ਬੂ ਆਉਣ ਲੱਗ ਗਈ ਆ, ਕਲਰ ਵੀ ਹੈ ਜਿਹੜਾ ਥੋੜ੍ਹਾ ਥੋੜ੍ਹਾ ਚੇਂਜ ਹੋਣ ਲੱਗ ਗਿਆ ਹੈ ਆਟੇ ਦਾ। ਲਓ ਜੀ, ਹੁਣ ਦੇਖੋ ਆਪਣਾ ਜਿਹੜਾ ਇਹ ਆਟਾ ਆਪਾਂ ਪਾਇਆ ਸੀਗਾ ਇਹ ਭੁੱਜ ਗਿਆ ਵਾ। ਤੇ ਹੁਣ ਆਪਾਂ ਕੜਾਹੀ ਹੈ ਜਿਹੜੀ ਥੱਲੇ ਲਾ ਲਾਂਗੇ ਚੁੱਲ੍ਹੇ ਤੋਂ, ਠੀਕ ਹੈ ਜੀ। ਤੇ ਜਿਹੜਾ ਆਪਾਂ ਆਟਾ ਭੁੰਨ ਕੇ ਰੱਖਿਆ ਉਹਨੂੰ ਮੈਂ ਪਰਾਤ ਦੇ ਵਿੱਚ ਕੱਢ ਲਿਆ ਹੈ। ਤੇ ਹੁਣ ਜਿਹੜੀ ਮਲਾਈ ਘਰੇ ਆਪਾਂ ਆਮ ਹੀ ਦੁੱਧ ਤੋਂ ਲਾਉਂਦੇ ਹਾਂ, ਉਹ ਤਕਰੀਬਨ 1.5 ਕਿਲੋ ਆ ਜਿਹੜੀ, 1.5 ਜਾਂ 2 ਕਿਲੋ ਦੇ ਗੇੜ ਮਲਾਈ ਸੀਗੀ, ਉਹਨੂੰ ਆਪਾਂ ਨੇ ਕੜਾਹੀ 'ਚ ਪਾ ਕੇ ਚੰਗੀ ਤਰ੍ਹਾਂ ਨਾਲ ਆ ਜਿਹੜਾ ਉਹਦੇ 'ਚੋਂ ਆਪਾਂ ਨੇ ਖੋਆ ਕੱਢ ਲੈਣਾ ਹੈ। ਤੇ ਉਹ 'ਚੋਂ ਆਪਾਂ ਘਿਓ ਆ ਜਿਹੜਾ ਉਹ ਵੀ ਵਿੱਚ ਹੀ ਪਾ ਦੇਣਾ। ਆਪਾਂ ਕੁਛ ਵੀ ਇਹਦੇ ਵਿੱਚੋਂ ਜਿਹੜਾ ਘਿਓ ਵਗੈਰਾ ਲਹਿਦਾ ਨਹੀਂ ਕਰਨਾ। ਚੰਗੀ ਤਰ੍ਹਾਂ ਨਾਲ ਆਪਾਂ ਇਹਨੂੰ ਧੀਮੀ ਆਂਚ 'ਤੇ ਦੇਖੋ ਮਲਾਈ ਹੈ ਜਿਹੜੀ ਆਪਣੀ ਚੰਗੀ ਤਰ੍ਹਾਂ ਦੇ ਨਾਲ ਆ ਜਿਹੜੀ ਰਿੱਝ ਗਈ ਆ। ਹੁਣ ਬਸ ਬਹੁਤ ਥੋੜ੍ਹਾ ਸੇਕ ਲੱਗੂਗਾ। ਜਦੋਂ ਇਹਦੇ ਵਿੱਚ ਥੋੜ੍ਹਾ ਜਿਹਾ ਘਿਓ ਆ ਜਿਹੜਾ ਆਪਣਾ ਅੱਡ ਹੋਣ ਦਿਸਣ ਲੱਗ ਗਿਆ, ਉਦੋਂ ਆਪਾਂ ਇਹਨੂੰ ਜਿਹੜਾ ਲਾਹ ਲਾਂਗੇ ਚੁੱਲ੍ਹੇ ਤੋਂ। ਦੇਖੋ ਆਪਣੀ ਮਲਾਈ ਹੈ ਜਿਹੜੀ ਉਹ ਰਿੱਝਣ ਲੱਗ ਗਈ। ਹੌਲੀ ਹੌਲੀ ਆਪਾਂ ਇਹਨੂੰ ਹਿਲਾਉਂਦੇ ਰਹਿਣਾ ਵਾ ਤਾਂ ਕਿ ਜਿਹੜਾ ਆਪਣਾ ਖੋਆ ਵਾ ਉਹ ਥੱਲੇ ਨਾ ਲੱਗ ਜਾਵੇ। ਆਪਾਂ ਮਲਾਈ ਦੇ ਵਿੱਚੋਂ ਹੀ ਖੋਆ ਕੱਢ ਲੈਣਾ ਹੈ, ਆਪਾਂ ਕੋਈ ਵੀ ਦੁੱਧ ਵਗੈਰਾ ਨਹੀਂ ਵਰਤਿਆ ਹੈਗਾ ਤੇ ਨਾ ਹੀ ਆਪਾਂ ਕੋਈ ਬਾਜ਼ਾਰੋਂ ਲੈ ਕੇ ਇਹ 'ਚ ਖੋਆ ਪਾਉਣਾ ਪਿੰਨੀਆਂ ਦੇ ਵਿੱਚ। ਚੰਗੀ ਤਰ੍ਹਾਂ ਦੇ ਨਾਲ ਆ ਜਿਹੜਾ ਆਪਾਂ ਐਂ ਆਲੇ ਦੁਆਲਿਓਂ ਲਾਹੀ ਜਾਣਾ। ਦੇਖੋ ਜੀ ਘਿਓ ਕਿਵੇਂ ਆ ਗਿਆ ਆਪਣਾ ਮਲਾਈ ਦੇ ਉੱਪਰ। ਆਪਾਂ ਇਹ ਤਕਰੀਬਨ 1.5 ਕਿਲੋ ਦੇ ਗੇੜ ਆ ਜਿਹੜਾ ਇਹ ਹੈਗਾ ਆਪਣਾ। ਤੇ ਘਿਓ ਆਪਾਂ ਇਹਦੇ ਵਿੱਚੋਂ ਅਲੱਗ ਨਹੀਂ ਕਰਨਾ ਹੈਗਾ, ਇਸੇ ਤਰ੍ਹਾਂ ਇਹਦੇ ਵਿੱਚ ਹੀ ਆਪਾਂ ਨੇ ਜਿਹੜਾ ਆਟਾ ਭੁੰਨ ਕੇ ਰੱਖਿਆ ਹੋਇਆ ਵਾ ਉਹ ਐਡ ਕਰ ਲੈਣਾ ਹੈ।
ਨਾਲ ਦੀ ਨਾਲ ਆਪਾਂ ਇਹਨੂੰ ਥੋੜ੍ਹਾ ਥੋੜ੍ਹਾ ਜਿਹੜਾ ਹਿਲਾਉਂਦੇ ਰਹਿਣਾ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਵਧੀਆ ਸਵਾਦਿਸ਼ਟ ਬਣਦੀਆਂ ਨੇ ਤੇ ਨਾਲੇ ਸਿਹਤ ਲਈ ਵੀ ਬਹੁਤ ਵਧੀਆ ਹੁੰਦੀਆਂ ਨੇ। ਇਹਦੇ ਵਿੱਚ ਤੁਸੀਂ ਹੋਰ ਵੀ ਜਿਵੇਂ ਕਮਰ ਕਸ ਵਗੈਰਾ ਹੁੰਦੇ ਆ ਤੇ ਹੋਰ ਡਰਾਈ ਫਰੂਟ ਵਗੈਰਾ ਵੀ ਐਡ ਕਰ ਸਕਦੇ ਹੋ। ਹੁਣ ਇਹਦੇ ਵਿੱਚ ਜਿਹੜਾ ਆਪਾਂ ਆਟਾ ਭੁੰਨ ਕੇ ਰੱਖਿਆ ਸੀ, ਉਹਨੂੰ ਰਲਾ ਲੈਣਾ ਹੈ। ਠੀਕ ਹੈ ਜੀ, ਹੌਲੀ ਹੌਲੀ ਪਾ ਕੇ ਨਾਲ ਦੀ ਨਾਲ ਜਿਹੜਾ ਆਪਾਂ ਇਹਨੂੰ ਰਲਾਈ ਜਾਵਾਂਗੇ। ਦੇਖੋ ਕਿੰਨਾ ਵਧੀਆ ਕਲਰ ਆਇਆ ਹੈ। ਤਾਂ ਆਪਾਂ ਨੇ ਰਲਾ ਦੇਣਾ ਇਹਨੂੰ ਸਾਰੇ ਨੂੰ। ਹੁਣ ਆਪਾਂ ਇਹਦੇ ਵਿੱਚ ਜਿਹੜਾ ਚੀਨੀ ਪਾਉਣੀ ਆ 3 ਵੱਡੇ ਬਾਉਲ ਤਕਰੀਬਨ। ਇਹ 0.75 ਕਿਲੋ ਚੀਨੀ ਆ, ਬੂਰਾ ਖੰਡ ਆ ਜਿਹੜੀ, ਉਹ ਇਹਦੇ ਵਿੱਚ ਆਪਾਂ ਐਡ ਕਰ ਦੇਣੀ ਆ। ਇੱਕ ਇੱਕ ਕਰਕੇ ਆਪਾਂ ਸਾਰਾ ਇਹਨੂੰ ਰਲਾ ਲੈਣਾ ਹੈ ਬੂਰਾ ਖੰਡ ਨੂੰ ਆਟੇ 'ਚ ਭੁੱਜੇ ਹੋਏ 'ਚ। ਤੇ ਇਸ ਤੋਂ ਬਾਅਦ ਡਰਾਈ ਫਰੂਟ ਮੈਂ ਉਹ ਕਰ ਲਏ ਸੀਗੇ, ਪੀਸ ਲਏ ਸੀਗੇ ਵਿੱਚ, ਤੇ ਮੈਂ ਬਦਾਮ, ਅਖਰੋਟ ਵਗੈਰਾ ਲਏ ਨੇ, ਸੌਗੀ 50-50 ਗ੍ਰਾਮ। ਤੁਸੀਂ ਇਹਦੇ ਵਿੱਚ ਕਮਰ ਕਸ ਵਗੈਰਾ ਹੋਰ ਚੀਜ਼ਾਂ ਵੀ, ਫੂਲ ਮਖਾਣੇ ਕੁਛ ਵੀ ਐਡ ਕਰ ਸਕਦੇ ਹੋ, ਇਹ ਤੁਹਾਡੀ ਰਿਕੁਆਇਰਮੈਂਟ ਦੇ ਹਿਸਾਬ ਨਾਲ। ਠੀਕ ਹੈ ਜੀ, ਆ ਦੇਖੋ ਇਹ ਹੁਣ ਰੈਡੀ ਹੋ ਗਈਆਂ ਨੇ। ਆਟਾ ਜਿਹੜਾ ਆਪਣਾ ਪਿੰਨੀਆਂ ਲਈ ਉਹ ਰੈਡੀ ਹੋ ਗਿਆ। ਆਪਾਂ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਆ ਜਿਹੜਾ ਰਲਾ ਲੈਣਾ ਹੈ, ਜਿਹੜਾ ਆਪਾਂ ਨੇ ਇਹਦੇ ਵਿੱਚ ਬੂਰਾ ਖੰਡ ਪਾਇਆ ਵਾ। ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਪਲੀਜ਼ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਤੇ ਇਹਦੇ ਵਿੱਚ ਹੁਣ ਮੈਂ ਥੋੜ੍ਹੀ ਜਿਹੀ ਆ ਜਿਹੜੀ ਸ਼ੱਕਰ ਪਾਈ ਆ, ਅੱਧੀ ਕੁ ਕੌਲੀ। ਇਹਦਾ ਜਿਹੜਾ ਟੇਸਟ ਆ ਉਹ ਬਹੁਤ ਵਧੀਆ ਆਉਂਦਾ ਵਾ। ਇਹ ਆਪਸ਼ਨਲ ਆ, ਤੁਸੀਂ ਐਡ ਕਰਨੀ ਆ ਤਾਂ ਕਰ ਸਕਦੇ ਹੋ, ਜੇ ਨਹੀਂ ਵੀ ਕਰਨੀ ਤਾਂ ਫਿਰ ਵੀ ਇਹ ਪਿੰਨੀਆਂ ਜਿਹੜੀਆਂ ਇਦਾਂ ਹੀ ਬਣ ਜਾਣਗੀਆਂ ਆਪਣੀਆਂ। ਦੇਖੋ ਹੁਣ ਆਪਾਂ ਇਹਦੀਆਂ ਜਿਹੜੇ ਪਿੰਨੀਆਂ ਨੇ ਉਹ ਵੱਟ ਲੈਣੀਆਂ ਨੇ। ਗਰਮ ਆ ਹਜੇ, ਹੌਲੀ ਹੌਲੀ ਕਰਕੇ ਦੇਖੋ ਇੱਦਾਂ ਆਪਾਂ ਇਹਦੀਆਂ ਪਿੰਨੀਆਂ ਵੱਟ ਲੈਣੀਆਂ ਨੇ। ਤੇ ਜਦੋਂ ਵੀ ਚਾਹ ਬਣਾਓ ਜਾਂ ਦਿਲ ਕਰੇ ਵੀ ਕੁਛ ਖਾਣ ਨੂੰ, ਮਿੱਠਾ ਖਾਣ ਨੂੰ, ਚੱਕੋ ਤੇ ਖਾ ਲਓ। ਇੱਦਾਂ ਆਪਾਂ ਨੇ ਮੀਡੀਅਮ ਜਿਹੇ ਸਾਈਜ਼ ਦੀਆਂ ਨੇ ਜਿਹੜੀਆਂ ਇਹ ਸਾਰੀਆਂ ਹੀ ਪਿੰਨੀਆਂ ਨੇ ਇਸ ਆਟੇ ਦੀਆਂ ਆਪਾਂ ਵੱਟ ਲਾਂਗੇ। ਬਹੁਤ ਹੀ ਜ਼ਿਆਦਾ ਸਵਾਦ ਬਣਦੀਆਂ ਨੇ, ਟੇਸਟੀ ਬਣਦੀਆਂ ਨੇ ਤੇ ਵੱਡੀ ਗੱਲ ਹੈਲਦੀ ਵੀ ਨੇ। ਦੇਖੋ ਆਟਾ ਜਿਹੜਾ ਆਪਣਾ ਇਹ ਥੋੜ੍ਹਾ ਜਿਹਾ ਮੋਟਾ ਸੀਗਾ, ਫਾਈਨ ਆਟਾ ਨਹੀਂ ਸੀਗਾ ਇਹ ਕਣਕ ਦਾ। ਇੱਦਾਂ ਆਪਾਂ ਨੇ ਜਿਹੜੀਆਂ ਇਹਦੀਆਂ ਪਿੰਨੀਆਂ ਨੇ ਉਹ ਵੱਟ ਲੈਣੀਆਂ ਨੇ ਸਾਰੀਆਂ ਇੱਕ ਇੱਕ ਕਰਕੇ। ਤੇ ਇਦਾਂ ਦੀਆਂ ਹੋਰ ਵੀਡੀਓ ਵੇਖਣ ਦੇ ਲਈ ਪਲੀਜ਼ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ, ਬੈਲ ਆਈਕਨ ਜ਼ਰੂਰ ਦਬਾਓ। ਇੱਦਾਂ ਜਿਹੜੇ ਆਪਾਂ ਇਹ ਸਾਰੀਆਂ ਪਿੰਨੀਆਂ ਨੂੰ ਵੱਟ ਵੱਟ ਕੇ ਆ ਜਿਹੜਾ ਪਰਾਤ ਦੇ ਵਿੱਚ ਰੱਖੀ ਜਾਣਾ ਹੈ।
ਨਾਲ ਦੀ ਨਾਲ ਉੱਪਰੋਂ ਉੱਪਰੋਂ ਆਪਾਂ ਚੱਕੀ ਜਾਵਾਂਗੇ ਤੇ ਨਾਲ ਦੀ ਨਾਲ ਹੀ ਆਪਾਂ ਵੱਟੀ ਜਾਵਾਂਗੇ ਪਿੰਨੀਆਂ, ਕਿਉਂਕਿ ਆਟਾ ਗਰਮ ਬਹੁਤ ਆ। ਦੇਖੋ ਜੀ, ਪਿੰਨੀਆਂ ਨੇ ਜਿਹੜੀਆਂ ਆਪਣੀਆਂ healthy ਪਿੰਨੀਆਂ ਨੇ, ਰੈਡੀ ਹੋ ਗਈਆਂ ਨੇ ਬਣ ਕੇ। ਤੇ ਵੀਡੀਓ ਨੂੰ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।